ਜਿਹਦੇ ਨਾਲ ਮੇਰਾ ਵਿਵਾਦ ਆ ਮੁੰਡਾ ਆ,
ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ
ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹ- ਇਹ- ਇਹਦੇ ਨਾਲ ਮੈਨੂੰ ਪ੍ਰੋਬਲਮ।
ਗਲਾਸ ਇਹਨੇ ਮਾਰਿਆ ਸੀ?
ਇਹਨੇ ਮਾਰਿਆ ਸੀ।
ਅਸੀਂ ਉਹ ਬੰਦਾ ਅੱਜ ਗ੍ਰਿਫਤਾਰ ਕਰ ਲਿਆ, ਰਵਿੰਦਰ ਸਿੰਘ ਗਿੱਲ, ਲੁਧਿਆਣਾ ਦਾ ਰਹਿਣੇ ਵਾਲਾ, ਏਲੀਅਸ ਬਿੰਦਰ।
ਲੰਘੇ ਕੱਲ੍ਹ ਡਾਂਸ ਕਰਨ ਵਾਲੀ ਕੁੜੀ ਸਿਮਰ ਨੇ ਜੋ ਫੋਟੋ ਦਿਖਾਈ ਸੀ, ਪੁਲਿਸ ਨੇ ਉਹ ਬੰਦਾ ਵੀ ਫੜ ਲਿਆ। ਮਾਮਲਾ ਸਮਰਾਲਾ ਦਾ ਹੈ। ਇੱਥੇ ਵਿਆਹ ਸਮਾਗਮ ਦੇ ਵਿੱਚ ਇਸ ਡਾਂਸਰ ਕੁੜੀ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ। ਵੀਡੀਓ ਵਾਇਰਲ ਹੋਈ ਤੇ ਹੁਣ ਸਮਰਾਲਾ ਪੁਲਿਸ ਨੇ ਮੁਲਜ਼ਮ ਫੜ ਲਿਆ। ਪਹਿਲਾਂ ਪੁਲਿਸ ਨੇ ਜਗਰੂਪ ਨਾਮ ਦੇ ਮੁਲਜ਼ਮ ਨੂੰ ਫੜਿਆ ਸੀ, ਫਿਰ ਸਿਮਰ ਸਾਹਮਣੇ ਆਈ ਤੇ ਕਿਹਾ ਕਿ ਮੁਲਜ਼ਮ ਰਵਿੰਦਰ ਸਿੰਘ ਗਿੱਲ ਹੈ, ਜਿਸ ਤੇ ਗਲਾਸ ਸੁੱਟਣ ਦਾ ਇਲਜ਼ਾਮ ਹੈ। ਪੁਲਿਸ ਨੇ ਹੁਣ ਇਸ ਸ਼ਖਸ ਨੂੰ ਵੀ ਫੜ ਲਿਆ। ਇਹ ਨੌਜਵਾਨ ਲੁਧਿਆਣਾ ਦਾ ਰਹਿਣ ਵਾਲਾ ਹੈ।
ਜਿਹਦੇ ਨਾਲ ਮੇਰਾ ਵਿਵਾਦ ਆ ਆ ਮੁੰਡਾ ਆ,
ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ
ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹ- ਇਹ- ਇਹਦੇ ਨਾਲ ਮੈਨੂੰ ਪ੍ਰੋਬਲਮ।
ਗਲਾਸ ਇਹਨੇ ਮਾਰਿਆ ਸੀ?
ਇਹਨੇ ਮਾਰਿਆ ਸੀ।
ਇੱਕ ਮਿੰਟ, ਉੱਥੇ ਰੱਖੋ ਸਟਿਲ ਆਪ।
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਸ ਤੋਂ ਪਹਿਲਾਂ ਪੁਲਿਸ ਨੇ ਇੱਕ ਸ਼ਖਸ ਨੂੰ ਫੜਿਆ ਸੀ। ਕੁੜੀ ਮੁਤਾਬਿਕ ਬਦਸਲੂਕੀ ਇਸ ਨੌਜਵਾਨ ਨੇ ਨਹੀਂ ਕੀਤੀ। ਹਾਲਾਂਕਿ ਪੁਲਿਸ ਦੀ ਦਲੀਲ ਹੈ ਕਿ ਜਗਰੂਪ ਦੇ ਬੁਲਾਉਣ ਤੇ ਹੀ ਰਵਿੰਦਰ ਵਿਆਹ ਦੇ ਵਿੱਚ ਗਿਆ ਸੀ।
ਅਸੀਂ ਉਹ ਬੰਦਾ ਅੱਜ ਗ੍ਰਿਫਤਾਰ ਕਰ ਲਿਆ, ਰਵਿੰਦਰ ਸਿੰਘ ਗਿੱਲ, ਲੁਧਿਆਣਾ ਦਾ ਰਹਿਣੇ ਵਾਲਾ।
ਸਰ, ਜਿਹੜਾ ਪਹਿਲਾਂ ਗ੍ਰਿਫਤਾਰ ਕੀਤਾ ਸੀਗਾ ਉਹ ਕੌਣ ਸੀਗਾ ਜੀ?
ਉਹ ਸਾਡਾ ਅਹ, ਜਿਹੜਾ ਹੈਗਾ ਜਗਰੂਪ ਸਿੰਘ ਸੀ।
ਅੱਜ ਪੁਲਿਸ ਕੁੜੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕਹਿੰਦੇ, ਉਹਨੇ ਕਿਹਾ ਵੀ ਉਹ ਗਲਤ ਬੰਦਾ ਤੁਸੀਂ ਗ੍ਰਿਫਤਾਰ ਕੀਤਾ ਵਾ।
ਨਹੀਂ, ਬੁਲਾਉਣੇ ਵਾਲਾ ਬੰਦਾ ਹੀ ਜਗਰੂਪ ਆ ਉਹਨਾਂ ਨੂੰ। ਜਿਹੜਾ ਅੱਜ ਅਸੀਂ ਗ੍ਰਿਫਤਾਰ ਕੀਤਾ ਹੈ ਬਿੰਦਰ ਸਿੰਘ, ਉਹਨੇ ਡਿਸਕਲੋਜ਼ ਕੀਤਾ ਵੀ ਮੈਨੂੰ ਬੁਲਾਉਣੇ ਵਾਲਾ ਹੀ ਜਗਰੂਪ ਸਿੰਘ ਆ ਵਿਆਹ ਤੇ।
ਸੋਸ਼ਲ ਮੀਡੀਆ ਤੇ ਵੀਡੀਓ ਕਈ ਦਿਨਾਂ ਤੋਂ ਖੂਬ ਵਾਇਰਲ ਹੋ ਰਹੀ ਹੈ ਤੇ ਉਸ ਤੋਂ ਬਾਅਦ ਡਾਂਸਰ ਸਿਮਰ ਵੀ ਸਾਹਮਣੇ ਆਈ ਤੇ ਉਸਨੇ ਇਲਜ਼ਾਮ ਲਗਾਇਆ ਕਿ ਉਸ ਦੇ ਨਾਲ ਬਦਸਲੂਕੀ ਹੋਈ ਹੈ ਤੇ ਇਸ ਲਈ ਉਹ ਮੁਆਫੀ ਚਾਹੁੰਦੀ ਹੈ। ਪੁਲਿਸ ਕੋਲ ਮਾਮਲਾ ਵੀ ਦਰਜ ਕਰਵਾਇਆ ਤੇ ਹੁਣ ਉਸਨੇ ਕਿਹਾ ਕਿ ਜੇਕਰ ਮੁਆਫੀ ਮੰਗ ਲਈ ਜਾਵੇ ਤੇ ਉਹ ਮਾਫ ਕਰ ਦੇਵੇਗੀ।
ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ, ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ। ਦੇਖੋ, ਜੇ ਕਿਸੇ ਬਗਾਨੇ ਮਾਂ- ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬ- ਬਕਾਇਆ ਜਾ ਰਿਹਾ ਆ।
ਇਹ ਪੁਲਿਸ ਦਾ ਜਿਹੜਾ ਰੀਡਰ ਹੈ, ਜਿਹੜਾ ਏਸੀਪੀ ਦਾ ਰੀਡਰ, ਉਹ ਤੁਸੀਂ ਕਹਿ ਰਹੇ ਹੋ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ।
ਓਕੇ।
ਠੀਕ ਹੈ ਨਾ, ਉਹ ਪੁਲਿਸ ਦਾ ਲੀਡਰ ਸੀ। ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ? ਉਸ ਵੇਲੇ ਮੇਰਾ ਉਹ ਆਡੀਅੰਸ ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀਗੀ, ਜਿਹਨੂੰ ਆਪਾਂ ਡਾਂਸਰ ਕਹਿ ਦਿੰਦੇ, ਉਹ ਸੀਗੀ। ਤੇ ਲੇਕਿਨ ਅ, ਜਿਹੜਾ ਮੁੱਦਾ ਪਹਿਲਾਂ ਵੀ ਆਪਣਾ ਉੱਠਿਆ ਕਿ ਦੇਖੋ ਜੀ, ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ।